Waheguru ji ka Khalsa, Waheguru ji ki fateh. ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਮਨੁੱਖ ਵੱਲੋਂ ਹੋਏ ਮਾੜੇ ਕਰਮਾਂ ਨੂੰ ਕਿਵੇਂ ਖਤਮ ਕੀਤਾ ਜਾਵੇ। ਮਤਲਬ ਕਿ ਅਸੀਂ ਭਾਵੇਂ ਉਹ ਕਰਮ ਪਿਛਲੇ ਜਨਮਾਂ ਵਿੱਚ ਕੀਤੇ ਹੋਣ ਜਾਂ ਇਸ ਜਨਮ ਵਿੱਚ, ਕਿਵੇਂ ਇਹਨਾਂ ਕਰਮਾਂ ਦਾ ਨਾਸ ਹੋ ਸਕਦਾ ਹੈ ਅਤੇ ਕਿਵੇਂ ਇਹਨਾਂ ਨੂੰ ਟਾਲਿਆ ਜਾ ਸਕਦਾ ਹੈ। ਸੰਗਤ ਜੀ, ਅੱਜ ਕੱਲ੍ਹ ਦੇ ਕਲਯੁੱਗ ਦੇ ਸਮੇਂ ਵਿੱਚ ਸਾਡੇ ਤੋਂ ਕਈ ਚੰਗੇ ਅਤੇ ਮਾੜੇ ਕਰਮ ਹੁੰਦੇ ਹਨ, ਜਿਨ੍ਹਾਂ ਬਾਰੇ ਸਾਨੂੰ ਕਈ ਵਾਰ ਜਾਂ ਤਾਂ ਪੂਰਾ ਪਤਾ ਨਹੀਂ ਹੁੰਦਾ ਹੈ ਜਾਂ ਕਈ ਕਰਮ ਅਣਜਾਣੇ ਵਿੱਚ ਹੋ ਜਾਂਦੇ ਹਨ ਅਤੇ ਕਈ ਕਰਮ ਜਾਣਬੁੱਝ ਕੇ ਵੀ ਕੀਤੇ ਗਏ ਹੁੰਦੇ ਹਨ, ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਚੱਲ ਹੁੰਦਾ। ਹੁਣ ਇਹਨਾਂ ਸਭ ਕਰਮਾਂ ਦਾ ਸਾਨੂੰ ਪੂਰੀ ਜ਼ਿੰਦਗੀ ਚੰਗਾ ਜਾਂ ਮਾੜਾ ਫਲ ਵੀ ਭੋਗਣਾ ਪੈਂਦਾ ਹੈ। ਇੱਥੇ ਕਈ ਮਨੁੱਖਾਂ ਦਾ ਇਹ ਸਵਾਲ ਹੁੰਦਾ ਹੈ ਕਿ ਇਹਨਾਂ ਮਾੜੇ ਕਰਮਾਂ ਤੋਂ ਹੁਣ ਬਚਿਆ ਕਿਵੇਂ ਜਾਵੇ, ਇਹਨਾਂ ਨੂੰ ਕਿਵੇਂ ਖਤਮ ਕੀਤਾ ਜਾਵੇ ਤਾਂ ਕਿ ਅਸੀਂ ਆਪ ਦੀ ਜ਼ਿੰਦਗੀ ਨੂੰ ਸਹੀ ਬਣਾ ਸਕੀਏ। ਸੰਗਤ ਜੀ, ਹਰ ਮਨੁੱਖ ਦੇ ਮਾੜੇ ਕਰਮਾਂ ਨੂੰ ਖਤਮ ਸਿਰਫ ਇੱਕੋ ਹੀ ਰਾਹ ਤੇ ਚੱਲ ਕੇ ਹੀ ਕੀਤਾ ਜਾ ਸਕਦਾ ਹੈ ਤੇ ਉਹ ਰਾਹ ਹੈ ਕਿ ਹਰ ਮਨੁੱਖ ਨੂੰ ਅੰਮ੍ਰਿਤ ਵੇਲੇ ਜਿੰਨਾ ਹੋ ਸਕੇ ਵਾਹਿਗੁਰੂ ਸਿਮਰਨ ਕਰਨਾ ਚਾਹੀਦਾ ਹੈ। ਜਿੰਨਾ ਸਮਾਂ ਅਸੀਂ ਸਿਮਰਨ ਕਰਾਂਗੇ, ਸਾਡੇ ਮਾੜੇ ਕਰਮ ਓਨੇ ਹੀ ਖਤਮ ਹੁੰਦੇ ਅਤੇ ਨਾਸ ਹੁੰਦੇ ਜਾਣਗੇ। ਕਈ ਮਨੁੱਖ ਆਖਦੇ ਹਨ ਕਿ ਸਾਡਾ ਸਿਮਰਨ ਦੌਰਾਨ ਮਨ ਨਹੀਂ ਜੁੜਦਾ ਹੈ, ਜਾਂ ਬੋਲ ਕੇ ਸਿਮਰਨ ਕਰਨ ਨੂੰ ਮਨ ਨਹੀਂ ਕਰਦਾ, ਜਾਂ ਸਮਾਂ ਨਹੀਂ ਮਿਲਦਾ, ਇਸ ਕਰਕੇ ਅਸੀਂ ਸਿਮਰਨ ਨਹੀਂ ਕਰ ਪਾਉਂਦੇ। ਤਾਂ ਇੱਥੇ ਸੰਗਤ ਜੀ ਇਹ ਸਮਝਣਾ ਜ਼ਰੂਰੀ ਹੁੰਦਾ ਹੈ ਕਿ ਇਹੀ ਸਾਡੇ ਮਾੜੇ ਕਰਮਾਂ ਦੀ ਊਰਜਾ ਹੈ ਜੋ ਸਾਨੂੰ ਉਸ ਮਾਲਕ ਪ੍ਰਭੂ ਦੇ ਨਾਮ ਨੂੰ ਜਪਣ ਤੋਂ ਰੋਕਣ ਦੇ ਕਈ ਬਹਾਨੇ ਸਾਡੇ ਸਾਹਮਣੇ ਲੈ ਕੇ ਆਉਂਦੀ ਹੈ। ਪਰ ਸੰਗਤ ਜੀ, ਜੋ ਮਨੁੱਖ ਆਪਣੇ ਮਨ ਦੀ ਨਾ ਸੁਣ ਕੇ ਪੰਜ ਦਸ ਮਿੰਟ ਵੀ ਜੇਕਰ ਰੋਜ਼ਾਨਾ ਸਿਮਰਨ ਜਪ ਕਰਦਾ ਹੈ ਜਾਂ ਜਿਸ ਪ੍ਰਭੂ ਜੀ ਦੇ ਨਾਮ ਵਿੱਚ ਉਸ ਦਾ ਮਨ ਜੁੜਦਾ ਹੈ ਉਸ ਪ੍ਰਭੂ ਨਾਮ ਦਾ ਸਿਮਰਨ ਜਪ ਕਰਦਾ ਹੈ, ਤਾਂ ਉਸ ਮਨੁੱਖ ਦਾ ਮਨ ਅਤੇ ਹਿਰਦਾ ਸ਼ੁੱਧ ਹੋਣ ਲੱਗ ਜਾਂਦਾ ਹੈ, ਮਨ ਦੇ ਵਿਕਾਰ ਦੂਰ ਹੋਣ ਲੱਗ ਜਾਂਦੇ ਹਨ ਅਤੇ ਪਿਛਲੇ ਸਭ ਮਾੜੇ ਕਰਮਾਂ ਦਾ ਨਾਸ ਹੋਣ ਲੱਗ ਜਾਂਦਾ ਹੈ। ਪਰ ਇੱਥੇ ਸੰਗਤ ਜੀ ਧਿਆਨ ਦੇਣ ਯੋਗ ਗੱਲ ਇਹ ਹੁੰਦੀ ਹੈ ਕਿ ਅਸੀਂ ਅੱਗੇ ਤੋਂ ਕਦੇ ਵੀ ਕਿਸੇ ਤਰ੍ਹਾਂ ਦੇ ਪਾਪ ਕਰਮਾਂ ਅਤੇ ਵਿਕਾਰਾਂ ਵਿੱਚ ਦੁਬਾਰਾ ਨਹੀਂ ਉਲਝਣਾ ਹੈ। ਹਮੇਸ਼ਾ ਆਪਣੇ ਅੰਦਰ ਸਹੀ ਰਹਿਣ ਦੀ ਜਾਗਰੂਕਤਾ ਬਣਾਈ ਰੱਖਣੀ ਹੁੰਦੀ ਹੈ ਤਾਂ ਕਿ ਸਾਡੇ ਮਾੜੇ ਕਰਮ ਫਿਰ ਸਾਡੇ ਸਾਹਮਣੇ ਨਾ ਆ ਸਕਣ। ਜਿਸ ਲਈ ਸਾਨੂੰ ਪ੍ਰਭੂ ਪਰਮਾਤਮਾ ਜੀ ਅੱਗੇ ਸਾਡੇ ਮਾਰਗਦਰਸ਼ਨ ਲਈ ਵੀ ਅਰਦਾਸ ਬੇਨਤੀ ਕਰਦੇ ਰਹਿਣਾ ਚਾਹੀਦਾ ਹੈ, ਸਰਬੱਤ ਦਾ ਭਲਾ ਮੰਗਦੇ ਰਹਿਣਾ ਚਾਹੀਦਾ ਹੈ, ਨਿੰਦਾ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਸੇ ਨੂੰ ਬੇਵਜ੍ਹਾ ਦੁੱਖ ਦੇਣ ਤੋਂ ਬਚਣਾ ਚਾਹੀਦਾ ਹੈ, ਭਾਵੇਂ ਉਹ ਮਨੁੱਖ ਹੋਵੇ ਜਾਂ ਜੀਵ। ਸਦਾ ਸ਼ੁਕਰਾਨੇ ਵਿੱਚ ਰਹਿਣਾ ਚਾਹੀਦਾ ਹੈ ਅਤੇ ਪੁੰਨ ਕਰਮ ਕਰਦੇ ਰਹਿਣਾ ਚਾਹੀਦਾ ਹੈ। ਹਮੇਸ਼ਾ ਪ੍ਰਭੂ ਜੀ ਦੇ ਦੱਸੇ ਕਾਨੂੰਨ ਅਤੇ ਰਹਿਤਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਸੋ ਸੰਗਤ ਜੀ, ਮਨੁੱਖ ਆਪਣੇ ਮਾੜੇ ਕਰਮਾਂ ਤੋਂ ਪ੍ਰਭੂ ਸਿਮਰਨ ਜਪ ਕਰਕੇ ਅਤੇ ਆਪਣੀਆਂ ਮਾੜੀਆਂ ਆਦਤਾਂ ਅਤੇ ਵਿਕਾਰਾਂ ਨੂੰ ਛੱਡ ਕੇ ਹੀ ਛੁਟਕਾਰਾ ਪਾ ਸਕਦਾ ਹੈ। ਆਸ ਹੈ ਆਪ ਜੀ ਨੂੰ ਅੱਜ ਦੀ ਵੀਡੀਓ ਤੋਂ ਕੁਝ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। Waheguru ji ka Khalsa, ਵਾਹਿਗੁਰੂ ਜੀ ਕੀ ਫਤਿਹ।